ਸ਼ਾਲਾ ਕਾਂਦੀ ਕੈਂਪ ਚ ਚੱਲੀ ਗੋਲੀ ਗੋਲੀਆਂ ਚਲਾਉਣ ਵਾਲੇ ਹੋਏ ਫਰਾਰ ਜਾਨੀ ਨੁਕਸਾਨ ਤੋਂ ਰਿਹਾ ਬਚਾ ਪੁਲਿਸ ਕਰ ਰਹੀ ਹੈ ਜਾਂਚ ਬਟਾਲਾ ਦੇ ਕਾਂਦੀ ਕੈਂਪ ਚ ਅਚਾਨਕ ਹਵਾਈ ਫਾਇਰਿੰਗ ਹੋਣ ਦੀ ਘਟਨਾ ਸਾਹਮਣੇ ਆਈ ਹੈ ਮੌਕੇ ਤੇ ਜਾਂਚ ਕਰੀ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਗੋਲੀਆਂ ਚੱਲਣ ਦੀ ਇਤਲਾ ਮਿਲੀ ਸੀ ਕਿ ਮੌਕੇ ਤੇ ਪਹੁੰਚ ਕੇ ਦੋ ਖੋਲ ਬਰਾਮਦ ਕੀਤੇ ਹਨ ਅਤੇ ਆਸ-ਪਾਸ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ ਪਤਾ ਚੱਲਿਆ ਕਿ ਮੋਟਰਸਾਈਕਲ ਤੇ ਸਵਾਰ ਨੌਜਵਾਨਾਂ ਵੱਲੋਂ ਹਵਾਈ ਫਾਇਰ ਕੀਤੇ ਗਏ ਹਨ ਅਤੇ ਉਹ ਮੌਕੇ ਤੋਂ ਫਰਾਰ ਹੋ ਗਏ ਹਨ ਉਹਨਾਂ 'ਤੇ ਕਿ ਜਾਂਚ ਕੀਤੀ ਜਾ ਰਹੀ ਹੈ ਅਤੇ ਪੰਤੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਜਾਵੇਗੀ ਇਸ ਸਬੰਧੀ ਨਾਲ ਇੱਕ ਇਨਫੋਰਮੇਸ਼ਨ ਆਉਣ ਮੋਬਾਈਲ ਮਿਲੀ ਕਿ ਬੰਦ ਕੈਂਪ ਪਰ ਸਿੱਨੀ ਚੌਂਕ ਦੇ ਵਿੱਚ ਜਿਹੜੀ ਗੋਲੀ ਚੱਲੀ ਹੈ ਅਸੀਂ ਇਨਫੋਰਮੇਸ਼ਨ ਮਿਲਦਿਆਂ ਤੁਰੰਤ ਉੱਥੇ ਪਹੁੰਚੇ ਆਂ ਤੇ ਪੁਸ਼ਕਿਸ਼ ਦੇ ਦੌਰਾਨ ਜਾਂ ਉਥੋਂ ਦੀ ਤਫ਼ਤੀਸ਼ ਦੇ ਦੌਰਾਨ ਅਜੇ ਸਿਰਫ ਇੰਨੀ ਗੱਲ ਹੀ ਸਾਹਮਣੇ ਆਈ ਹੈ ਕਿ ਕੋਈ ਬਾਈਕ ਤੇ ਦੋਵਾਂ ਤੇ ਨੌਜਵਾਨ ਮੁੰਡੇ ਆਏ ਆ ਉਹਨਾਂ ਨੂੰ ਇਹ ਫਾਇਰ ਕੀਤੇ ਗਏ ਆ ਤਨੋਂ ਕਿਨ ਪੂਰੀ ਤਫ਼ਤੀਸ਼ੇ ਕਰਨ ਤੋਂ ਬਾਅਦ ਜਿਹੜੀ ਗੱਲ ਸਾਹਮਣੇ ਆਏਗੀ ਉਹਦੇ ਆਧਾਰ ਦੇ ਉੱਤੇ ਕਾਰਵਾਈ ਜ਼ਰੂਰ ਕੀਤੀ ਜਾਏਗੀ ਪਰ ਮੌਕੇ ਦੇ ਉੱਤੇ ਜਿਹੜੇ ਇਹ ਜ਼ਰੂਰ ਹੈ ਵਿੱਚ ਖੋਲ ਦੋ ਉਥੋਂ ਜੋੜੇ ਜਿਹੜੇ ਨੇ ਉਹ ਬਰਾਮਦ ਹੋਇਆ ਸਰ ਲੋਕ ਕਹ ਰਹੇ ਚਾਰ ਫੈਨ ਚਾਰ ਨਹੀਂ ਹਾਲ ਦੀ ਘੜੀ ਵੇਖੋ ਦੋ ਜਿਹੜੇ ਨੇ ਖੋਲ ਥੋਂ ਮਿਲੇ ਆ ਤੇ ਜਿਹੜੇ ਜੇ ਚਮਾਰੀ ਗੱਲ ਸਾਹਮਣੇ ਆਏ ਕਿ ਹੁਣ ਤਫ਼ਤੀਸ਼ ਜਾਂ ਕੋ ਟੈਕਨੀਕਲੀ ਤਫ਼ਤੀਸ਼ ਦੇ ਉੱਤੇ ਤੇ ਇਹ ਵੀ ਕਲੀਅਰ ਕਰਾਂਗੇ ਦੂਸਰੇ ਆ ਵੀ ਜਲਦੀ ਤੋਂ ਜਲਦੀ ਦੋਸ਼ੀਆਂ ਦੀ ਜਿਹੜਾ ਉਹਨਾਂ ਨੂੰ ਫੇਸ ਕੀਤਾ ਜਾਵੇ ਸੀਸੀਟੀਵੀ ਕੈਮਰਾ ਟੈਕਨੋਲੋਜੀ ਤੇ ਟਾਈਮ ਥੋੜਾ ਜਿ ਸਾਡੀ ਤਲਤੀਸ਼ ਜਿਹੜੀ ਚੱਲ ਪਈ ਹੈ ਅਸੀਂ ਜਿਹੜੀ ਵੀ ਗੱਲ ਸਾਹਮਣੇ ਆਏਗੀ ਉਹਦੇ ਆਧਾਰ ਦੇ ਉੱਤੇ ਜਿਹੜੀ ਕਾਰਵਾਈ ਹਮਲ ਚੱਲੇਗੀ ਕੋਈ ਨੁਕਸਾਨ ਨਹੀਂ ਹੋ ਰਿਹਾ ਨਹੀਂ ਨਹੀਂ ਨੁਕਸਾਨ ਨਹੀਂ ਕਿਸੇ ਕਿਸੇ ਦਾ ਵੀ ਕੋਈ ਹੋਇਆ ਕਿਸੇ ਨੂੰ ਕੋਈ ਇਦਾਂ ਦੇ ਕੋਈ ਇਨਸੀਡੈਂਟ ਜਿਹੜਾ ਪਰਸ ਨਹੀਂ ਕਿੱਥੇ ਕਰਕੇ ਪਰਸ ਨਹੀਂ ਚੌਂਕ ਜੀ ਗਾਂਧੀ ਕੈਂਪ ਡਾ